ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਜ਼ੁਰਗ, ਹੋਰ ਕੀ ਹਾਲ ਚਾਲ? ਅੰਦਰ ਆਇਓ, ਗੱਡੀ 'ਚ ਆ ਜਾਓ, ਆ ਜਾਓ, ਆ ਜਾਓ, ਬੈਠੋ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ।
ਪਿਆਰੋ, ਕਿੱਦਾਂ, ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਕੋ ਹੈ
ਉਹ ਕੰਮ ਮੁੜ ਕੇ ਕਰਨਾ ਪੈਂਦਾ ਫਿਰ।
ਕਿੱਦਾਂ?
ਕਾਕਾ ਇੱਕ ਆਪਣਾ ਤੋਂ ਲੱਕੜ ਦਾ ਕੰਮ ਕਰਦਾ, ਉਹਨਾਂ ਕੰਮ ਫਿਰ ਕੰਮ ਸਰਦਾ ਨਹੀਂ ਉਹ ਜਿਹਾ।
ਅੱਛਾ,
ਹਾਂਜੀ, ਆਪਣਾ ਉਹ ਪੰਜ ਸੌ ਰੁਪਇਆ ਲੈਂਦਾ, ਸੌ ਰੁਪਇਆ ਤੇਲ ਲੱਗ ਜਾਂਦਾ।
ਮੈਂ ਕਿਹਾ ਅੱਛਾ, ਤੇ ਹੁਣ ਤੁਸੀਂ ਚੱਲੇ ਹੋ ਪਿਆਜ਼ ਆਲੂ ਲੈਣ?
ਹਾਂਜੀ, ਛੇ ਸੌ ਦਾ ਉਹਨਾਂ ਤੋੜਾ ਆਲੂਆਂ ਦਾ ਤੇ ਪੰਦਰਾਂ ਸੌ ਦੀ ਆਉਂਦੀ ਆ ਆਪਣੇ ਆ- ਗੰਢਿਆਂ ਦੀ। ਗੰਢੇ ਤੇਜ਼ ਹੋ ਗਏ ਨਾ।
ਅੱਛਾ।
ਅਠਾਈ ਸੌ ਨੂੰ ਆ ਜੇ, ਸਤਾਈ ਸੌ ਨੂੰ ਗੰਢੇ ਚੰਗੇ ਗੰਢੇ ਵਧੀਆ ਆਉਂਦੇ ਆ।
ਅੱਛਾ ਅੱਛਾ।
ਹਾਂਜੀ, ਇਹ ਆਪਣੇ ਕਿੱਥੇ ਰੱਖੇ।
ਪਾਪਾ ਜੀ, ਮੈਂ ਨਾ ਤੁਹਾਡੀ ਵੀਡੀਓ ਤੇ ਬਣਾ ਰਿਹਾ, ਠੀਕ ਹੈ?
ਹਾਂਜੀ ਹਾਂਜੀ।
ਮੈਂ ਦਿਖਾਣਾ ਚਾਹੁੰਦਾ ਵਾਂ ਸੰਗਤਾਂ ਨੂੰ ਕਿ ਇੱਕ ਸਿੱਖ ਦਾ ਸਬਰ ਦੇਖੋ।
ਹਾਂ
ਮੈਂ ਕਹਿੰਦਾ ਰਹਿ ਗਿਆ ਕਿ ਪਾਪਾ ਜੀ ਕੋਈ ਮਦਦ ਕਰ ਦੇਵਾਂ, ਇੱਕ ਟੁੱਟੀ ਹੋਈ ਤੁਹਾਡੀ ਰੇਹੜੀ ਆ ਸਾਹਮਣੇ, ਤੇ ਫਿਰ ਵੀ ਤੁਸੀਂ ਮੇਰੇ ਕੋਲ ਇੱਕ ਰੁਪਈਆ ਨਹੀਂ ਮੰਗਿਆ, ਇੱਕ ਚੀਜ਼ ਨਹੀਂ ਮੰਗੀ।
ਬਿਲਕੁਲ। ਹਾਂਜੀ
ਕਿ ਮੈਂ ਤੁਹਾਨੂੰ ਇਹ ਵੀ ਕਿਹਾ ਕਿ ਤੁਹਾਨੂੰ ਕੋਈ ਚੀਜ਼ ਚਾਹੀਦੀ ਆ ਤੇ ਮੈਨੂੰ ਦੱਸੋ, ਮੈਂ ਤੁਹਾਨੂੰ ਲੈ ਦੇਣਾ, ਕੋਈ ਮਨ ਦੀ ਇੱਛਾ। ਤੁਸੀਂ ਕੀ ਕਿਹਾ? ਨਹੀਂ ਪੁੱਤਾ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਕਿਰਤ ਕਰਦਾ।
ਹਾਂਜੀ ਹਾਂਜੀ
ਬਾਬਾ ਜੀ, ਇਹੀ ਜਿਹੜੀ ਚੀਜ਼ ਹੈ ਨਾ, ਇਹੀ ਚੀਜ਼ ਮੈਂ ਦੱਸਣਾ ਚਾਹੁੰਦਾ ਕਿ ਸਿੱਖ ਕਦੀ ਮੰਗਦਾ ਨਹੀਂ, ਸਿੱਖ ਕਦੀ ਮੰਗਦਾ ਨਹੀਂ।
ਹਾਂਜੀ। ਉਹ ਉਹ ਆਪਣਾ ਤੇ ਪਾਪਾ ਬੜਾ ਦਿਆਲ ਆ ਤੇ।
ਸਿੱਖ ਆਪਣਾ ਪਾਪਾ ਬੜਾ ਦਿਆਲ ਆ, ਸਭ ਤੋਂ ਵੱਡੀ ਗੱਲ ਆਪਣਾ ਪਾਪਾ ਬੜਾ ਦਿਆਲ ਆ।
ਹਾਂਜੀ, ਗੱਲ ਵੱਡੀ ਉਹ ਤੇ ਜੋ ਮਰਜ਼ੀ ਮੰਗੋ ਤੇ ਜਿਹੜਾ ਨੂੰ ਮੰਗੋ ਤੇ ਦਿਨ ਦੇ ਦਿੰਦਾ।
ਉਹਨੇ ਉਹਨੇ ਮੰਗਣ, ਬਸ ਇਹੀ ਚੀਜ਼ ਮੈਂ ਦੱਸਣਾ ਚਾਹੁੰਦਾ।
ਹਾਂਜੀ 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 ਹਾਂਜੀ।
ਕੁਛ ਵੀ ਹੋ ਜੇ। ਇੰਨੇ ਕਿੰਨੀ ਉਮਰ ਹੈ ਕਿ ਤੁਹਾਡੀ?
ਮਹਾਰਾਜ ਸੱਚੇ ਪਾਤਸ਼ਾਹ। ਮੇਰੀ ਬਾਹਰ ਦੇ ਲਾਗੇ ਜਾਗੇ।
ਬਾਹਠ ਸਾਲ ਦੇ ਲੱਗ ਜਾਗੇ।
ਹਾਂਜੀ ਹਾਂਜੀ
ਸੋ ਬਾਹਠ ਸਾਲ ਦਾ ਇੱਕ ਬਜ਼ੁਰਗ ਹੱਲੇ ਵੀ ਕੰਮ ਕਰਦਾ, ਲੇਕਿਨ ਮੰਗਦਾ ਨਹੀਂ, ਕਿਉਂਕਿ ਉਹਦਾ ਪਾਪਾ ਉਹਦਾ ਪਾਪਾ ਬੜਾ ਦਿਆਲ ਆ।
ਹਾਂਜੀ ਹਾਂਜੀ ਹਾਂਜੀ। ਕਲਗੀਆਂ ਵਾਲੇ ਧੰਨ ਆ, ਧੰਨ ਆ ਮਹਾਰਾਜ।
ਧੰਨ ਆ ਕਲਗੀ ਵਾਲਾ ਪਾਤਸ਼ਾਹ ਜਿਹਨੇ
ਹਾਂਜੀ, ਵਾਹਿਗੁਰੂ। ਨਨਕਾਣੇ ਦਾ ਸਾਕਾ ਸੁਣੀ ਦਾ ਆਨੰਦ ਆ ਜਾਂਦਾ ਕਿ।
ਹਾਂ ਨੰਦਾ ਇਹਦਾ।
ਹਾਂਜੀ, ਜਦੋਂ ਕੇਹਰ ਸਿੰਘ ਦੇ ਕਾਕੇ ਨੂੰ ਨਾ ਨਿੱਘਾ ਨਿੱਘਾ ਕੀਤਾ ਉਹਦੇ ਢਿੱਡ ਦੇ ਉੱਤੇ ਤੇ।
ਪਾਪਾ ਜੀ, ਮੈਨੂੰ ਸੱਚੀ ਤੁਹਾਡੇ ਵਰਗੇ ਗੁਰਸਿੱਖਾਂ ਨੂੰ ਮਿਲ ਕੇ ਬੜੀ ਖੁਸ਼ੀ ਹੁੰਦੀ ਹੈ। ਮੈਂ ਐਕਚੁਅਲੀ ਚਾਹੁੰਦਾ ਕਿ ਦੁਨੀਆ ਨੂੰ ਤੁਹਾਡੇ ਬਾਰੇ ਪਤਾ ਲੱਗੇ, ਤੁਹਾਡੇ ਵਰਗੇ ਗੁਰਸਿੱਖਾਂ ਬਾਰੇ ਪਤਾ ਲੱਗੇ।
ਚੰਗਾ ਜੀ,
ਇਹ ਬੜੇ ਇੱਥੇ ਘੁੰਮਦੇ ਆ ਜੀ, ਪਰ ਤੁਹਾਡੇ ਵਰਗੇ ਗੁਰਸਿੱਖਾਂ ਨੂੰ ਕੋਈ ਨਹੀਂ ਪੁੱਛਦਾ। ਤੇ ਆਪਣੀ ਇੱਕੋ ਹੀ ਇੱਕੋ ਹੀ ਇੱਕ ਮਨ ਦੀ ਇੱਛਾ ਵਾ ਕਿ ਤੁਹਾਡੇ ਵਰਗੇ ਕੀਰਤੀ ਇੱਕ ਸਿੱਖਾਂ ਨੂੰ ਅਸੀਂ ਸਾਹਮਣੇ ਲੈ ਕੇ ਆਈਏ।
ਚੰਗਾ ਜੀ।
ਠੀਕ ਹੈ ਜੀ। ਤੇ ਬਾਕੀ ਸਿੰਘ ਸਾਹਿਬ, ਤੁਹਾਡੇ ਕੋਲ ਮੇਰਾ ਇੱਕ ਨੰਬਰ ਆ ਗਿਆ, ਕਾਰਡ ਤੁਹਾਨੂੰ ਦੇ ਦਿੱਤਾ।
ਹਾਂਜੀ, ਆ ਗਏ।
ਕਦੀ ਲੋੜ ਪਵੇ ਖਾਲਸਾ ਜੀ, ਕਦੀ ਲੋੜ ਪਵੇ, ਬਾਪੂ ਨੇ ਮੈਨੂੰ ਭੇਜਿਆ, ਮੇਰੀ ਡਿਊਟੀ ਲਾਈ ਹੈ ਤੁਹਾਡੇ ਵਰਗੇ ਗੁਰਸਿੱਖਾਂ ਦੇ ਨਾਲ ਖੜਨ ਦੀ।
ਹਾਂਜੀ, ਅੱਛਾ ਜੀ।
ਕਦੀ ਤੁਹਾਨੂੰ ਮੇਰੀ ਲੋੜ ਪੈਂਦੀ ਹੈ, ਨੰਬਰ ਤੁਹਾਡੇ ਕੋਲ ਹੈ, ਫੋਨ ਕਰ ਦਿਓ ਪਿਆਰਿਓ, ਹਾਜ਼ਰ ਹੋਵਾਂਗੇ।
ਹਾਂਜੀ,
ਗੁਰੂ ਸਾਹਿਬ ਦੇ ਦਿੱਤੇ ਚੋਂ ਤੁਹਾਨੂੰ ਜ਼ਰੂਰ ਦੇ, ਦੇ ਕੇ ਜਾਵਾਂਗੇ।
ਚੰਗਾ ਜੀ ਮਹਾਰਾਜ।
ਠੀਕ ਹੈ ਜੀ। ਬਾਕੀ ਪਾਪਾ ਜੀ, ਮਨ ਖੁਸ਼ ਹੋ ਗਿਆ ਕਿ ਮੈਂ ਕਹਿੰਦਾ ਰਹਿ ਗਿਆ ਲੈ ਲਓ, ਲੈ ਲਓ, ਲੈ ਲਓ, ਪਰ ਤੁਸੀਂ ਲਿਆ ਨਹੀਂ।
ਹਾਂਜੀ, ਚਲੋ ਆਨੰਦ ਆ ਗਏ ਤੁਹਾਡੇ ਦਰਸ਼ਨ ਕਰ। ਨਹੀਂ ਮਹਾਰਾਜ,
ਮੈਂ ਮੈਂ ਤੁਹਾਨੂੰ ਹੱਲੇ ਵੀ ਹੱਲੇ ਵੀ ਕਹਿ ਰਿਹਾ ਜੀ, ਪਾਪਾ ਜੀ, ਜੇ ਤੁਹਾਨੂੰ ਚਾਹੀਦਾ ਮੇਰੇ ਪਰਸ 'ਚ ਪੈਸੇ ਜੇ, ਜਿੰਨੇ ਕਿ ਤੁਹਾਨੂੰ ਚਾਹੀਦੇ ਤੁਸੀਂ ਕੱਢ ਸਕਦੇ ਜੀ, ਲੋੜ ਜੇ ਕੱਢ ਸਕਦੇ, ਪਰ ਦੇਖ ਲਓ ਜੇ ਚਾਹੀਦੀ ਲੋੜ ਦਾ।
ਨਹੀਂ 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 ਗੱਲ ਨਹੀਂ ਨਹੀਂ ਮਹਾਰਾਜ, ਨਹੀਂ ਮਹਾਰਾਜ, ਨਹੀਂ ਕੋਈ ਗੱਲ ਨਹੀਂ ਵਾਹਿਗੁਰੂ। ਹਾਂਜੀ
ਧੰਨ ਆ ਕਲਗੀਆਂ ਵਾਲਿਆ ਤੂੰ, ਧੰਨ ਤੇਰੇ ਸਿੱਖ ਤੇ ਧੰਨ ਤੇਰੀ ਸਿੱਖੀ, ਧੰਨ ਹੈ।
ਹਾਂਜੀ, ਵਾਹਿਗੁਰੂ।
ਚਲੋ ਪਾਪਾ ਜੀ, ਦਿਓ ਇਜਾਜ਼ਤ, ਅਸੀਂ ਕਿਸੇ ਹੋਰ ਰਸਤੇ ਤੇ ਪੈਣਾ ਜੀ।
ਚੰਗਾ ਜੀ, ਚੰਗਾ ਜੀ।
ਠੀਕ ਹੈ ਜੀ।
ਇਹ ਬਾਬਾ ਜੋਧ ਸਿੰਘ ਦੀ ਦੀ ਘਰ ਦੀ ਨੇ ਵੇਲੋ ਥਾਲੀ 'ਚ ਪਾ ਕੇ ਮ- ਉਹ ਮਣਕਣੇ ਜਿਹੇ ਰੱਖੇ ਸੀ।
ਹਾਂ
ਜਦੋਂ ਉਹ ਆਪਣਾ ਉਹ ਰਾਜਾ ਆਉਂਦਿਆ ਸੀ ਉਹ ਕਿ ਨਾਂ ਪਤਾ ਨਹੀਂ ਉਹਦਾ ਕੀ ਸੀ।
ਹੂੰ। ਹੂੰ। ਅੱਛਾ।
ਸ਼ਾਹਜਹਾਨ।
ਅੱਛਾ ਜੀ।
ਉਹਨੇ ਫੌਜਾਂ ਜੋ ਘੋੜੇ ਆਂਦੇ ਸੀ ਉਦੋਂ ਉਹ ਆਣ ਕੇ ਉਹਦੀ ਨੌਕਰਾਂ ਨੇ ਦੱਸਿਆ ਕਿ ਆਹ ਗੱਲ ਮਗਰ ਆਉਣ ਡਈ ਤੇ ਹਰਗੋਬਿੰਦ ਸਾਹਿਬ ਆਂਦਾ ਗੱਲ ਹੀ ਕੋਈ ਨਹੀਂ ਆਉਣ ਦੋ ਤੁਸੀਂ।
ਹੂੰ। ਹਾਂ। ਹਾਂ ਹਾਂ।
ਹਾਂਜੀ, ਵੇਲੋ ਇਹ ਪਿਛਲੀਆਂ ਜਿ- ਬੀਬੀਆਂ ਵੀ ਕਿਹੋ ਜਿਹੀਆਂ ਕਿਤੇ ਹਿਸਾਬ ਪਤਾ ਲਾ ਲੈਂਦੀਆਂ ਸੀ।
ਬਾਬਾ ਜੀ, ਇਸ ਵਾਰੀ ਵੀ ਸਾਡੀ ਸਿੱਖੀ ਤੁਹਾਡੇ ਕਰਕੇ ਹੱਲੇ ਵੀ ਹੈ। ਮੈਨੂੰ ਨਾ ਕਈ ਕਹਿੰਦੇ ਜੀ ਸਿੱਖੀ ਖਤਮ ਹੋ ਗਈ।
ਨਹੀਂ ਵਾਹ ਪਰਮਾਤਮਾ ਨਾ ਹੋਣੀ।
ਮੈਂ ਕਹਿੰਦਾ ਸਿੱਖੀ ਨਾ ਕਦੀ ਖਤਮ ਹੋਣੀ ਹੈ ਤੇ ਨਾ ਹੋ ਸਕਦੀ ਹੈ।
ਹਾਂਜੀ, ਵਾਹਿਗੁਰੂ ਜੀ।
ਪਾਤਸ਼ਾਹ ਜੇਕਰ ਇਸ ਤਰ੍ਹਾਂ ਦੇ ਜੰਮਦੇ ਆ ਸਿੱਖੀ ਨੂੰ ਤੋੜਨ ਵਾਲੇ ਨਾ, ਤੇ ਤੁਹਾਡੇ ਵਰਗੇ ਸੂਰਮੇ ਯੋਧੇ ਸਬਰ ਵਾਲੇ ਬੰਦੇ ਵੀ ਨਾਲੋਂ ਨਾਲ ਮਾਲਕ ਭੇਜਦਾ ਰਹਿੰਦਾ ਵਾ।
ਹਾਂਜੀ। ਵਾਹ ਮਹਾਰਾਜ ਧੰਨ।
ਤੇ ਧੰਨ ਆ ਗੁਰੂ ਰਾਮਦਾਸ ਪਾਤਸ਼ਾਹ ਜੀ, ਧੰਨ ਆ ਬਾਬਾ ਦੀਪ ਸਿੰਘ ਜੀ, ਧੰਨ ਆ ਕਲਗੀ ਵਾਲਾ ਪਾਤਸ਼ਾਹ ਜਿਹਨੇ ਤੁਹਾਨੂੰ ਸਿੱਖੀ ਬਖਸ਼ੀ ਹੈ।
ਵਾਹ ਵਾਹਿਗੁਰੂ, ਚੰਗਾ ਜੀ।
ਠੀਕ ਹੈ ਜੀ, ਚਲੋ ਠੀਕ ਹੈ ਪਿਆਰਿਓ, ਓਕੇ ਜੀ। ਅਤ ਗੁਲ ਬਾਬਾ ਜੀ, ਅਹ, ਠੀਕ ਹੈ ਪਿਆਰਿਓ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹ, ਚੰਗਾ ਜੀ।
ਧੰਨ ਆ ਬਾਬਾ ਤੂੰ, ਧੰਨ ਤੇਰੀ ਸਿੱਖੀ, ਧੰਨ ਤੇਰਾ ਗੁਰੂ ਹੈ। ਇੰਨੀ ਟੁੱਟੀ ਰੇਹੜੀ ਹੈ ਫਿਰ ਵੀ ਤੂੰ ਮੇਰੇ ਤੋਂ ਕੁੱਖ ਨਹੀਂ ਲਿਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਇੰਨਾ ਸਬਰ ਦਿੱਤਾ ਤੁਸੀਂ ਇਹਨਾਂ ਗੁਰਸਿੱਖਾਂ ਨੂੰ, ਧੰਨ। ਚੰਗਾ ਬਾਬਾ ਜੀ।